ਭਈ ਕੈਨੇਡਾ ਦੀ ਸਿੱਧੀ PR ਵਾਲਾ ਇੱਕ ਜਿਹੜਾ ਨਵਾਂ ਪ੍ਰੋਗਰਾਮ RCIP launch ਹੋਇਆ, ਉਸ ਪ੍ਰੋਗਰਾਮ ਨੂੰ ਲੈ ਕੇ ਬਹੁਤ ਸਾਰੀਆਂ ਕਨਫਿਊਜ਼ਨ ਨੇ, ਜਿਵੇਂ ਕਿ ਕੀ ਤੁਸੀਂ ਆਊਟਸਾਈਡ ਕੈਨੇਡਾ ਤੋਂ ਅਪਲਾਈ ਕਰ ਸਕਦੇ ਹੋ ਇਸ ਪ੍ਰੋਗਰਾਮ ਦੇ ਲਈ, ਜਾਂ ਫਿਰ ਇਨਸਾਈਡ ਕੈਨੇਡਾ ਤੋਂ ਤੁਹਾਨੂੰ ਇਹਨਾਂ ਕਮਿਊਨਿਟੀਜ਼, ਜਿਹੜੀਆਂ 14 ਕਮਿਊਨਿਟੀਜ਼ ਲਿਸਟਡ ਨੇ, ਉਹਨਾਂ ਚੋਂ ਹੀ ਹੋਣਾ ਜ਼ਰੂਰੀ ਹੈ, ਜਾਂ ਫਿਰ ਤੁਸੀਂ ਕੈਨੇਡਾ ਦੇ ਕਿਸੇ ਵੀ ਹਿੱਸੇ ਤੋਂ ਇਹਨਾਂ ਕਮਿਊਨਿਟੀਜ਼ ਵਾਸਤੇ ਅਪਲਾਈ ਕਰ ਸਕਦੇ ਹੋ। ਇਸੇ ਟੌਪਿਕ ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ਼ਨ ਕਰਾਂਗੇ। ਬਕਾਇਦਾ ਤੌਰ ਤੇ ਤੁਹਾਨੂੰ ਮੈਂ ਸਿਸਟਮ ਦੀ ਸਕਰੀਨ ਤੇ ਲੈ ਕੇ ਚੱਲਾਂਗਾ, ਜਿੱਥੇ ਕੱਲੀ ਕੱਲੀ ਚੀਜ਼ ਜਿਹੜੀ ਹੈ ਉਹ ਤੁਹਾਡੇ ਅੱਜ ਸਮਝ ਵਿੱਚ ਆਵੇਗੀ। RCIP programme ਨਾਲ ਜੁੜੀ ਹੋਈ ਕੀ ਪੁਆਇੰਟ ਹੋਣੇ ਚਾਹੀਦੇ ਆ, ਕਿੰਨੇ ਪੁਆਇੰਟ ਹੋਣੇ ਚਾਹੀਦੇ ਆ, ਕਦੋਂ ਕਮਿਊਨਿਟੀ ਦੀ ਰਿਕਮੈਂਡੇਸ਼ਨ ਦਾ ਕਹਿ ਸਕਦੇ ਆ ਕਿ ਤੁਹਾਡਾ ਸੀਨ ਬਣਨਾ ਹੈ, ਜਾਂ ਫਿਰ ਤੁਹਾਨੂੰ ਕਦੋਂ ਇਨਵੀਟੇਸ਼ਨ ਆਉਣਾ, ਯਾਨੀ ਅਪਰੂਵਲ ਤੁਹਾਡਾ ਆਉਣਾ ਹੈ, ਤੇ ਜਦੋਂ ਤੁਹਾਡੀ ਫਾਈਲ ਜਿਹੜੀ ਆ ਉਹ ਅੰਡਰ ਪ੍ਰੋਸੈਸ ਹੋਵੇਗੀ PR ਦੇ ਲਈ, ਤਾਂ ਤੁਸੀਂ ਇੱਕ ਵਰਕ ਪਰਮਿਟ ਦੇ ਲਈ ਵੀ ਐਲੀਜੀਬਲ ਹੋ, ਜਿਹੜਾ ਤੁਹਾਨੂੰ 2 ਸਾਲ ਦਾ ਮਿਲਣਾ ਹੈ ਤੇ ਨਾਲ ਦੀ ਨਾਲ ਹੀ ਤੁਹਾਡੇ ਸਪਾਊਸ ਨੂੰ ਵੀ ਉਹ ਵਰਕ ਪਰਮਿਟ ਮਿਲੇਗਾ। ਸੋ ਬਹੁਤ ਇੰਪੋਰਟੈਂਟ ਪ੍ਰੋਗਰਾਮ ਹੈ। ਸਕਰੀਨ ਤੇ ਲਿਜਾ ਕੇ ਤੁਹਾਨੂੰ ਕੱਲੀ ਕੱਲੀ ਗੱਲ ਸਮਝਾਉਣਾ ਹੈ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ। ਇਹ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਕੋਈ ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ SOP help ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰੋ। ਤੇ ਲੈ ਚੱਲਦਾ ਮੈਂ ਤੁਹਾਨੂੰ ਸਿੱਧਾ ਸਿਸਟਮ ਦੀ ਸਕਰੀਨ ਦੇ ਉੱਤੇ ਤੇ ਆਪਾਂ ਕੱਲੀ ਕੱਲੀ ਗੱਲ ਜਿਹੜੀ ਹੈ ਉਹ ਬਾਰੀਕੀ ਦੇ ਨਾਲ ਸਮਝਦੇ ਹਾਂ। ਹੁਣ ਆਪਾਂ ਆ ਗਏ ਹਾਂ ਸਿਸਟਮ ਦੀ ਸਕਰੀਨ ਦੇ ਉੱਤੇ ਤਾਂ ਕਿ ਤੁਹਾਨੂੰ ਕੱਲੀ ਕੱਲੀ ਗੱਲ ਜਿਹੜੀ ਆ ਉਹ ਕਲੀਅਰ ਕਰ ਸਕਾਂ। RCIP programme ਤੁਸੀਂ ਇਨਸਾਈਡ ਕੈਨੇਡਾ ਤੋਂ ਵੀ ਅਪਲਾਈ ਕਰ ਸਕਦੇ ਹੋ ਇਸ ਪ੍ਰੋਗਰਾਮ ਵਾਸਤੇ ਤੇ ਆਊਟਸਾਈਡ ਕੈਨੇਡਾ ਤੋਂ ਵੀ ਅਪਲਾਈ ਕਰ ਸਕਦੇ ਹੋ। ਜ਼ਰੂਰੀ ਨਹੀਂ ਹੈਗਾ ਕਿ ਜਿਹੜੀਆਂ ਲਿਸਟਡ 14 ਕਮਿਊਨਿਟੀਜ਼ ਨੇ, ਤੁਸੀਂ ਉਹਨਾਂ ਦੇ ਅੰਦਰ ਹੋ ਤਾਂ ਹੀ ਅਪਲਾਈ ਕਰ ਸਕਦੇ ਹੋ। ਜੇਕਰ ਤੁਸੀਂ ਉਹਨਾਂ ਕਮਿਊਨਿਟੀਜ਼ ਤੋਂ ਇੱਕ ਵੈਲਿਡ ਜੌਬ ਆਫਰ ਲੈ ਲੈਂਦੇ ਹੋ, ਜਿਹੜਾ ਕਿ ਇੱਕ ਡੈਜਿਗਨੇਟਿਡ EMPLOYER ਵੱਲੋਂ ਤੁਹਾਨੂੰ ਦਿੱਤਾ ਜਾਵੇ, ਜਿਹਦੇ ਵਿੱਚ ਮਿਨੀਮਮ 30 ਆਵਰ ਜਿਹੜਾ ਉਹ ਪਰ ਵੀਕ ਤੁਹਾਡਾ ਕੰਮ ਕਰਨ ਦਾ, ਤੇ ਉਹ ਪਰਮਾਨੈਂਟ ਜੌਬ ਆਫਰ ਹੋਣਾ ਚਾਹੀਦਾ, ਕਿਸੇ ਤਰੀਕੇ ਦਾ ਸੀਜ਼ਨਲ ਜੌਬ ਆਫਰ ਜਿਹੜਾ ਉਹ ਨਹੀਂ ਹੋਣਾ ਚਾਹੀਦਾ। ਜੇਕਰ ਤੁਹਾਡੇ ਕੋਲ ਇਹ ਚੀਜ਼ ਹੈਗੀ ਹੈ ਤਾਂ ਤੁਸੀਂ ਐਲੀਜੀਬਲ ਹੈਗੇ ਹੋ ਅਪਲਾਈ ਕਰਨ ਵਾਸਤੇ। ਮਿਨੀਮਮ 1 ਸਾਲ ਦਾ ਤੁਹਾਡੇ ਕੋਲ ਤਜਰਬਾ ਯਾਨੀ Experience ਹੋਣਾ ਚਾਹੀਦਾ ਹੈ ਲਾਸਟ 3 ਸਾਲਾਂ ਦੇ ਵਿੱਚੋਂ, ਯਾਨੀ 1560 ਘੰਟੇ ਦਾ। ਉਸ ਤੋਂ ਇਲਾਵਾ ਤੁਹਾਡਾ ਜਿਹੜਾ ਇੰਗਲਿਸ਼ ਲੈਂਗੁਏਜ ਦਾ ਟੈਸਟ ਹੈ ਉਹ ਤੁਸੀਂ ਕਲੀਅਰ ਕੀਤਾ ਹੋਵੇ ਤੇ ਉਹਦੇ ਵਿੱਚ CLB level 6 ਚਾਹੀਦੇ ਆ ਜੇਕਰ ਤੁਸੀਂ TR 01 ਦੇ ਵਿੱਚ ਫਾਲ ਕਰਦੇ ਹੋ। ਜੇਕਰ 2 3 'ਚ ਫਾਲ ਕਰਦੇ ਹੋ ਤਾਂ CLB 5, ਜੇਕਰ TR 4 ਜਾਂ 5 ਚ ਫਾਲ ਕਰਦੇ ਹੋ ਤਾਂ CLB level 4 ਚਾਹੀਦਾ ਹੈਗਾ ਹੈ ਤੁਹਾਡਾ। ਤੇ ਇਹ ਕਿੱਦਾਂ ਬਣਨਾ ਹੈ, ਇਹ ਜਾ ਕੇ ਤੁਸੀਂ ਇੱਦਾਂ ਦੇਖ ਸਕਦੇ ਹੋ ਤੇ ਲਿੰਕ ਜਿਹੜਾ ਉਹ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਪਾ ਦੇਣਾ, ਜਿੱਥੇ ਜਾ ਕੇ ਤੁਸੀਂ ਹਰ ਇੱਕ ਚੀਜ਼ ਜਿਹੜੀ ਉਹ ਪ੍ਰੋਪਰ ਚੈੱਕ ਆਊਟ ਕਰ ਸਕਦੇ ਹੋ। ਉਸ ਤੋਂ ਬਾਅਦ ਆਪਾਂ ਆ ਜਾਂਦੇ ਹਾਂ ਕਿ ਕੈਨੇਡੀਅਨ ਐਜੂਕੇਸ਼ਨ ਕ੍ਰੈਡੈਂਸ਼ੀਅਲ ਜਾਂ ਫਿਰ ਤੁਸੀਂ ਉੱਥੋਂ ਦੇ ਜੇਕਰ ਕਿਸੇ ਕਾਲਜ ਤੋਂ ਡਿਗਰੀ ਡਿਪਲੋਮਾ ਕੀਤਾ ਹੈ ਕੈਨੇਡਾ ਦੇ, ਤਾਂ ਰਿਕੁਆਇਰਮੈਂਟ ਨਹੀਂ ਹੈਗਾ ਤੁਹਾਡੇ ਕ੍ਰੈਡੈਂਸ਼ੀਅਲ। ਪਰ ਜੇਕਰ ਤੁਸੀਂ ਆਊਟਸਾਈਡ ਕੈਨੇਡਾ ਤੋਂ, ਯਾਨੀ ਤੁਹਾਡਾ ਕੋਈ ਫੋਰਨ ਹੈਗਾ ਹੈ, ਜੇਕਰ ਤੁਹਾਡਾ ਕੋਈ ਫੋਰਨ ਸਟੱਡੀ ਹੈਗੀ ਆ, ਤਾਂ ਤੁਸੀਂ ਉਹਦੇ ਕ੍ਰੈਡੈਂਸ਼ੀਅਲ ਕਰਾਉਣੇ ਤੁਹਾਡੇ ਜ਼ਰੂਰੀ ਹੈ ਇਸ ਪ੍ਰੋਗਰਾਮ ਵਾਸਤੇ। ਉਸ ਤੋਂ ਬਾਅਦ ਤੁਸੀਂ ਫੰਡ ਸ਼ੋ ਕਰਨੇ ਆ। ਸੋ ਇਹ ਮੋਟਾ ਮੋਟੀ ਰਿਕੁਆਇਰਮੈਂਟ ਜਿਹੜੀਆਂ ਉਹ ਮੇਨ ਰਿਕੁਆਇਰਮੈਂਟ ਜਿਹੜੀਆਂ ਉਹ ਇਹ ਨੇ। ਉਸ ਤੋਂ ਇਲਾਵਾ ਇਸ ਪ੍ਰੋਗਰਾਮ ਦੇ ਵਿੱਚ ਇੱਕ ਆਪਸ਼ਨਲ ਵਰਕ ਪਰਮਿਟ ਵੀ ਹੈ। ਦੇਖੋ, ਇਹ ਗਲਤ ਢੰਗ ਨਾਲ ਨਾ ਲੈ ਜਾਓ ਕਿਤੇ। ਆਪਸ਼ਨਲ ਵਰਕ ਪਰਮਿਟ ਜਿਹੜਾ ਉਹ ਮੈਂ ਤੁਹਾਨੂੰ ਦੱਸ ਦੂੰਗਾ ਕਿੱਦਾਂ ਹੈ, ਇੰਨਾ ਸੌਖਾ ਨਹੀਂ ਹੈਗਾ। ਉਹ ਕਦੋਂ ਤੁਸੀਂ ਅਪਲਾਈ ਕਰ ਸਕਦੇ ਹੋ। ਇਹ ਨਹੀਂ ਹੈਗਾ ਕਿ ਤੁਸੀਂ RCIP ਵਾਸਤੇ ਤੁਹਾਨੂੰ ਕਿਤੇ ਇੱਕ ਜੌਬ ਆਫਰ ਆਇਆ ਤੇ ਨਾਲ ਹੀ ਤੁਸੀਂ ਵਰਕ ਪਰਮਿਟ ਅਪਲਾਈ ਕਰ ਸਕਦੇ ਹੋ, ਇੱਦਾਂ ਨਹੀਂ ਹੈਗਾ। ਉਹ ਡਿਟੇਲ ਵਿੱਚ ਆਪਾਂ ਪ੍ਰੋਪਰ ਡਿਸਕਸ ਕਰਾਂਗੇ। ਹੁਣ ਆਪਾਂ ਜਿਹੜੀਆਂ 14 ਲਿਸਟਡ ਕਮਿਊਨਿਟੀ ਆ, ਆਪਾਂ ਸਾਰੀਆਂ ਕਮਿਊਨਿਟੀ ਨੂੰ ਤੇ ਲੈ ਕੇ ਚੱਲ ਨਹੀਂ ਸਕਦੇ। ਆਪਾਂ ਇੱਕ ਕਮਿਊਨਿਟੀ ਦੇ ਐਗਜ਼ਾਮਪਲ ਦੇ ਨਾਲ ਸ਼ੁਰੂ ਕਰ ਲੈਂਦੇ ਆ। ਇੱਕ ਕਮਿਊਨਿਟੀ ਦਾ ਪੂਰਾ ਪ੍ਰੋਸੈਸ ਤੁਹਾਨੂੰ ਮੈਂ ਸਮਝਾ ਦਿੰਦਾ ਹੈ ਤਾਂ ਕਿ ਤੁਸੀਂ ਸਾਰੀਆਂ ਦੂਜੀਆਂ ਕਮਿਊਨਿਟੀਜ਼ ਜਿਹੜੀਆਂ ਨੇ ਉਹਨਾਂ ਤੋਂ ਵੀ ਬਾਵਾਸਤਾ ਹੋ ਜਾਓ। ਸਭ ਤੋਂ ਪਹਿਲਾਂ ਸਟੈਪ 1 ਹੈ ਕੈਂਡੀਡੇਟ ਵਾਸਤੇ ਕਿ ਕੌਣ ਅਪਲਾਈ ਕਰ ਸਕਦਾ ਹੈ। ਉਹਦੇ ਵਾਸਤੇ ਕਿ ਭਈ ਤੁਹਾਨੂੰ IRCC ਦੀ ਜਿਹੜੀ ਫੈਡਰਲ ਰਿਕੁਆਇਰਮੈਂਟ ਹੈ ਉਹ ਪੂਰੀਆਂ ਕਰਨੀਆਂ ਜਿਹੜੀਆਂ ਨੇ ਉਹ ਜ਼ਰੂਰੀ ਹੈਗੀਆਂ ਨੇ RCIP programme ਦੀਆਂ, ਜਿਹੜੀਆਂ ਮੈਂ ਤੁਹਾਨੂੰ ਦੱਸੀਆਂ, ਉਹ ਜੇਕਰ ਤੁਹਾਡੀਆਂ ਪੂਰੀਆਂ ਨੇ ਤਾਂ ਤੁਸੀਂ ਅਪਲਾਈ ਕਰ ਸਕਦੇ ਹੋ। ਦੂਜੀ ਗੱਲ, ਤੁਹਾਡੇ ਕੋਲ ਇੱਕ ਡੈਜਿਗਨੇਟਿਡ EMPLOYER ਦਾ ਪ੍ਰੋਪਰ ਜੌਬ ਆਫਰ ਹੋਣਾ ਚਾਹੀਦਾ। ਤੇ ਡੈਜਿਗਨੇਟਿਡ EMPLOYER ਕਿਹੜੇ ਕਿਹੜੇ ਨੇ, ਕਿਹੜੀ ਕਮਿਊਨਿਟੀ ਦੇ ਵਿੱਚ ਉਹਨਾਂ ਦੀ ਵੈਬਸਾਈਟ ਤੇ ਲਿਸਟਡ ਨੇ। ਜੇਕਰ ਟਿਮਿੰਸ ਤੋਂ ਤੁਸੀਂ ਹੋ ਤਾਂ ਟਿਮਿੰਸ ਦੇ ਵਿੱਚ ਤੁਸੀਂ ਇੱਥੇ ਕਲਿੱਕ ਕਰਨਾ ਹੈ। ਹੇਅਰ ਦੇ ਉੱਤੇ ਕਲਿੱਕ ਕਰੋਗੇ, ਤੁਹਾਨੂੰ ਆਹ ਡੈਜਿਗਨੇਟਿਡ EMPLOYER ਦੀ ਲਿਸਟ ਜਿਹੜੀ ਹੈ ਉਹ ਮਿਲ ਗਈ। ਜੇਕਰ ਇਹਨਾਂ EMPLOYER ਚੋਂ ਤੁਹਾਨੂੰ ਕੋਈ ਜੌਬ ਆਫਰ ਦਿੰਦਾ ਹੈ ਤਾਂ ਤੁਸੀਂ ਐਲੀਜੀਬਲ ਹੈਗੇ ਹੋ ਇਸ ਪ੍ਰੋਗਰਾਮ ਵਾਸਤੇ। ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਆ ਜਾਂਦੇ ਹਾਂ ਸਟੈਪ 3 ਤੇ। ਸਟੈਪ 3 ਤੇ ਕੀ ਹੈ ਕਿ ਜਦੋਂ ਤੁਹਾਨੂੰ ਜੌਬ ਆਫਰ ਮਿਲ ਜਾਂਦਾ ਹੈ ਤਾਂ ਤੁਹਾਡਾ EMPLOYER ਜਿਹੜਾ ਉਹ ਖੁਦ ਕਮਿਊਨਿਟੀ ਦੀ ਰਿਕਮੈਂਡੇਸ਼ਨ ਵਾਸਤੇ ਅਪਰੋਚ ਕਰੇਗਾ, ਤੇ ਜਦੋਂ ਅਪਰੋਚ ਕਰੇਗਾ ਤੇ ਕਮਿਊਨਿਟੀ ਉਹਨੂੰ ਰਿਕਮੈਂਡ ਉਦੋਂ ਕਰੇਗੀ ਜਦੋਂ ਤੁਸੀਂ ਜਿਹੜੀ ਰਿਕੁਆਇਰਮੈਂਟ ਹੈ ਉਹ ਪ੍ਰੋਪਰ ਫੁੱਲਫਿਲ ਕਰਦੇ ਹੋ। ਸੋ ਉਸ ਰਿਕੁਆਇਰਮੈਂਟ ਵਾਸਤੇ ਆਹ ਚੈੱਕਲਿਸਟ ਦਿੱਤੀ ਹੋਈ ਹੈ ਡਾਕੂਮੈਂਟ ਦੀ। ਇਹ ਡਾਕੂਮੈਂਟ ਜਿਹੜੇ ਆ ਉਹ ਤੁਹਾਡੇ ਅਪਲਾਈ ਦੇ ਦੌਰਾਨ ਜਿਹੜੇ ਉਹ ਲੱਗਣੇ ਹੈਗੇ। ਇਹ ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ, ਜਿਹਦੇ ਵਿੱਚ EMPLOYER ਦੇ ਡਾਕੂਮੈਂਟ ਜਿਹੜੇ ਆ ਉਹ ਨੇ ਤੇ ਕੁਝ ਤੁਹਾਡੇ ਡਾਕੂਮੈਂਟਸ ਨੇ, ਤੇ ਉਸ ਬਿਹਾਫ ਦੇ ਉੱਤੇ ਜਿਹੜਾ ਉਹ ਤੁਸੀਂ ਅਪਲਾਈ ਕਰ ਸਕਦੇ ਹੈਗੇ ਹੋ। ਕਦੋਂ ਅਪਲਾਈ ਕਰ ਸਕਦੇ ਹੋ, ਆਹ ਡਿਟੇਲ ਦਿੱਤੀ ਹੋਈ ਹੈ ਨੀਚੇ। ਇੱਕ ਇੱਕ ਕਰਕੇ ਪੜਾਂਗੇ, ਬਹੁਤ ਲੰਮੀ ਵੀਡੀਓ ਹੋ ਜਾਣੀ, ਜਾ ਕੇ ਤੁਸੀਂ ਚੈੱਕ ਆਊਟ ਕਰ ਸਕਦੇ ਹੋ। ਆਗੇ ਸਟੈਪ ਨੰਬਰ 4 ਤੇ। ਜਦੋਂ ਤੁਹਾਡਾ ਸਟੈਪ ਨੰਬਰ 4 ਹੈ ਤਾਂ ਉਹਦੇ ਵਿੱਚ ਕੀ ਹੈ ਕਿ ਤੁਹਾਡਾ ਜਿਹੜਾ ਸਕੋਰ ਹੈ ਉਹ ਮਿਨੀਮਮ 50 ਪੁਆਇੰਟ ਬਣਨਾ ਚਾਹੀਦਾ ਹੈ, ਤਾਂ ਹੀ ਤੁਸੀਂ ਜਿਹੜੇ ਉਹ ਪੂਲ ਦੇ ਵਿੱਚ ਜਾਓਗੇ। ਉਸ ਤੋਂ ਬਾਅਦ ਜਿਹੜਾ ਟਾਈ ਬ੍ਰੇਕਿੰਗ ਰੂਲ ਹੈ, ਉਹ ਤੁਹਾਡੇ ਤੇ ਇੰਪਲੀਮੈਂਟ ਹੋਏਗਾ ਤੇ ਜਿਹੜਾ ਵੀ ਕਟ ਆਫ ਹੋਏਗਾ, ਉਹਦੇ ਹਿਸਾਬ ਦੇ ਨਾਲ ਹਰ ਮੰਥ ਜਿਹੜਾ ਹੈ ਉਹ ਡਰਾਅ ਜਿਹੜੇ ਆ ਉਹ ਕੰਡਕਟ ਹੋਣਗੇ। ਹਰ ਮਹੀਨੇ ਡਰਾਅ TEDC ਜਿਹੜੀ ਹੈ ਉਹ ਕਰੇਗੀ, ਮਤਲਬ ਮਹੀਨੇ ਦੇ ਵਿੱਚ ਇੱਕ ਵਾਰ ਕਰਿਆ ਕਰੇਗੀ ਤੇ ਉਹਦੇ ਵਿੱਚ ਜਿਹੜੇ ਹਾਈਐਸਟ ਸਕੋਰਰ ਹੋਣਗੇ, ਉਹਨਾਂ ਨੂੰ ਸ਼ਾਰਟਲਿਸਟ ਕੀਤਾ ਜਾਵੇਗਾ ਤੇ ਜਿਹੜਾ ਨੈਕਸਟ ਪ੍ਰੋਸੈਸ ਹੈ ਉਹ ਫਿਰ ਸ਼ੁਰੂ ਹੋ ਜਾਏਗਾ, ਸਿਲੈਕਸ਼ਨ ਕਮੇਟੀ ਦੇ ਵਾਲੇ ਪਾਸੇ ਨੂੰ ਹੋ ਜਾਏਗਾ ਸ਼ੁਰੂ। ਤੇ ਫਿਰ ਉਸ ਤੋਂ ਬਾਅਦ ਜਦੋਂ ਤੁਹਾਨੂੰ ਕਮਿਊਨਿਟੀ ਦੀ ਰਿਕਮੈਂਡੇਸ਼ਨ ਆ ਜਾਂਦੀ ਹੈ, ਜਦੋਂ ਤੁਹਾਨੂੰ ਮਤਲਬ ਅਪਰੂਵਲ ਆ ਜਾਂਦਾ ਹੈ, ਮਤਲਬ EMPLOYER recommendation application ਦਾ ਜਿਹੜਾ ਉਹ ਅਪਰੂਵ ਹੋ ਜਾਂਦੀ ਤੁਹਾਡੀ ਉੱਧਰੋਂ, ਫਿਰ ਤੁਹਾਨੂੰ ਇੱਕ 6 ਮਹੀਨੇ ਦਾ ਜਿਹੜਾ ਕਮਿਊਨਿਟੀ ਰਿਕਮੈਂਡੇਸ਼ਨ ਦਾ ਜਿਹੜਾ ਇੱਕ ਸਰਟੀਫਿਕੇਟ ਮਿਲ ਜਾਣਾ ਹੈ। ਫਿਰ ਉਹ ਜਿਹੜਾ ਰਿਕਮੈਂਡੇਸ਼ਨ ਸਰਟੀਫਿਕੇਟ ਹੈ, ਉਹ 6 ਮਹੀਨੇ ਦੇ ਲਈ ਵੈਲਿਡ ਹੋਣਾ ਹੈ। ਫਿਰ ਉਹਦੇ ਬਿਹਾਫ 'ਤੇ ਤੁਸੀਂ ਜਿਹੜੀ ਹੈ ਉਹ ਅਗਾਂਹ ਪ੍ਰੋਸੈਸ ਕਰ ਸਕਦੇ ਹੋ ਆਪਣੀ PR ਦੀ ਐਪਲੀਕੇਸ਼ਨ। ਠੀਕ ਹੈ ਜੀ। ਉਹਦੇ ਵਾਸਤੇ ਤੁਸੀਂ ਕੁਛ ਨਹੀਂ ਕਰਨਾ, ਇੱਥੇ ਉੱਤੇ ਕਲਿੱਕ ਕਰਨਾ ਹੈ। ਜਦੋਂ ਤੁਸੀਂ ਕਲਿੱਕ ਕਰੋਗੇ, ਇੱਥੇ ਜਾ ਕੇ ਤੁਸੀਂ ਇਸ ਪੋਰਟਲ ਦੇ ਉੱਤੇ ਜਾ ਕੇ ਅਪਲਾਈ ਕਰ ਦੇਣਾ ਹੈ। ਫਿਰ ਉਸ ਤੋਂ ਬਾਅਦ ਤੁਸੀਂ ਵੇਟ ਕਰਨਾ ਹੈ। ਜਦੋਂ ਤੁਹਾਨੂੰ EMPLOYER ਦੀ ਰਿਕਮੈਂਡੇਸ਼ਨ ਐਪਲੀਕੇਸ਼ਨ ਅਪਰੂਵ ਹੋ ਜਾਂਦੀ ਹੈ, ਤੁਹਾਡੀ PR the application in process ਹੁੰਦੀ ਹੈ, ਠੀਕ ਹੈ, ਯਾਨੀ ਕਿ ਤੁਹਾਡੀ PR ਨਹੀਂ ਆਈ ਪਰ ਤੁਹਾਡੀ ਕਮਿਊਨਿਟੀ ਦੀ ਰਿਕਮੈਂਡੇਸ਼ਨ ਮਿਲ ਗਈ ਤੁਹਾਨੂੰ, ਤੁਸੀਂ PR ਲਗਾ ਦਿੱਤੀ, ਤਾਂ ਉਸ ਕੰਡੀਸ਼ਨ ਦੇ ਵਿੱਚ ਤੁਸੀਂ ਜਿਹੜਾ ਹੈ ਉਹ ਇੱਕ ਆਪਸ਼ਨਲ ਵਰਕ ਪਰਮਿਟ ਵਾਸਤੇ ਵੀ ਐਲੀਜੀਬਲ ਹੋ ਜਾਂਦੇ ਹੋ। ਸੋ ਤੁਹਾਨੂੰ ਡਰ ਨਹੀਂ ਹੁੰਦਾ ਕਿ ਤੁਸੀਂ ਇਨਲੀਗਲ ਹੋ ਜਾਓਗੇ ਜਾਂ ਕੋਈ ਦਿੱਕਤ ਹੋਊਗੀ, ਜਿਹੜਾ ਕਿ 2 ਸਾਲ ਦੇ ਲਈ ਵੈਲਿਡ ਹੋਏਗਾ ਤੇ ਜਿਹੜੇ EMPLOYER ਨੇ ਤੁਹਾਨੂੰ ਜੋਬ ਆਫਰ ਦਿੱਤਾ ਹੈ, ਉਸੇ EMPLOYER ਥੱਲੇ ਤੁਸੀਂ ਇਹ 2 ਸਾਲ ਕੰਮ ਕਰ ਸਕਦੇ ਹੋ ਤੇ ਉਸ ਕਮਿਊਨਿਟੀ ਦੇ ਦਾਇਰੇ ਵਿੱਚ ਰਹਿ ਕੇ ਹੀ ਕੰਮ ਕਰ ਸਕਦੇ ਹੋ। ਇਹ ਚੀਜ਼ ਦਾ ਤੁਸੀਂ ਧਿਆਨ ਰੱਖਣਾ ਹੈਗਾ। ਨਾਲ ਹੀ ਤੁਹਾਡਾ ਜਿਹੜਾ ਵੀ ਕੋਈ ਸਪਾਊਸ ਵਗੈਰਾ, ਉਹਨੂੰ ਵੀ ਨਾਲ ਹੀ ਵਰਕ ਪਰਮਿਟ ਮਿਲ ਜਾਏਗਾ। ਸੋ ਇਹ ਆਪਸ਼ਨਲ ਵਰਕ ਪਰਮਿਟ ਇਸ ਕਰਕੇ ਹੈ ਕਿ ਭਈ ਕੋਈ ਬੰਦਾ ਇਨਲੀਗਲ ਜਿਹੜਾ ਉਹ ਨਹੀਂ ਹੋਵੇਗਾ ਇਸ ਦੌਰਾਨ। ਸੋ ਇਹ ਪੂਰਾ ਪ੍ਰੋਸੈਸ ਸੀਗਾ ਤੇ ਜਿਹੜੀ ਡਾਕੂਮੈਂਟ ਦੀ ਲਿਸਟ ਹੈ, ਉਹ ਵੀ ਤੁਹਾਨੂੰ ਇੱਥੋਂ ਮਿਲ ਜਾਣੀ ਹੈ। ਡਾਕੂਮੈਂਟ ਦੀ ਲਿਸਟ ਜਿਹੜੀ ਹੈ, ਆਹ ਡਾਕੂਮੈਂਟ ਜਿਹੜੇ ਆ, ਇਹ ਇੱਥੇ ਕਲਿੱਕ ਕਰੋਗੇ, ਤੁਹਾਨੂੰ ਡਾਕੂਮੈਂਟ ਦੀ ਲਿਸਟ ਮਿਲ ਜਾਣੀ ਹੈ। ਤੇ ਜੇ ਤੁਸੀਂ ਆਪਣੇ ਪੁਆਇੰਟ ਸਮਝਣੇ ਆ ਕਿ ਭਈ ਤੁਹਾਡੇ ਪੁਆਇੰਟ ਕਿੰਨੇ ਬਣਦੇ ਆ, ਤਾਂ ਇੱਥੇ ਕਲਿੱਕ ਕਰੋਗੇ ਤਾਂ ਤੁਹਾਨੂੰ ਆ ਦੇਖੋ ਪੁਆਇੰਟ ਸਿਸਟਮ ਸਾਰਾ ਸਮਝ ਆ ਜਾਏਗਾ ਕਿ ਭਈ ਹੈਲਥ ਦੇ ਵਿੱਚ 15 ਪੁਆਇੰਟ ਮਿਲਣੇ ਆ, ਐਜੂਕੇਸ਼ਨ ਇਸ ਸੈਕਟਰ ਦੇ ਵਿੱਚ ਉਹ 10 ਮਿਲਣੇ ਆ। ਫਿਰ ਉਹ ਤੋਂ ਬਾਅਦ ਜਦੋਂ ਨੀਚੇ ਆ ਜਾਓਗੇ, ਤੁਹਾਨੂੰ ਕੱਲੀ ਕੱਲੀ ਚੀਜ਼ ਕਲੀਅਰ ਹੋ ਜਾਏਗੀ ਕਿ ਭਈ ਜੇਕਰ ਤੁਹਾਡੇ ਕੋਲ 1 ਸਾਲ ਦਾ Experience ਆ, 10 ਪੁਆਇੰਟ, ਤੇ ਜੇ 4 ਸਾਲ ਦਾ Experience ਆ ਤੇ ਮੈਕਸਿਮਮ 25 ਪੁਆਇੰਟ ਮਿਲਣਗੇ। ਬਾਕੀ 2-3 ਸਾਲ ਵਾਲੇ ਦੇਖ ਲਿਓ। ਜੇਕਰ ਕੈਨੇਡੀਅਨ ਐਜੂਕੇਸ਼ਨ ਉੱਥੋਂ ਤੁਸੀਂ ਕੀਤੀ ਹੋਈ ਹੈ, ਗ੍ਰੈਜੂਏਟ ਹੋਏ ਹੋ, ਤਾਂ ਉਸ ਕਮਿਊਨਿਟੀ ਦਾ ਤੁਹਾਨੂੰ 10 ਪੁਆਇੰਟ ਉਹਦੇ ਮਿਲ ਜਾਣੇ ਹੈਗੇ ਆ, 10 ਪੁਆਇੰਟ ਜਿਹੜੇ ਉਹਦੇ ਤੁਹਾਨੂੰ ਮਿਲ ਜਾਣੇ ਹੈਗੇ ਆ। ਉਸ ਤੋਂ ਇਲਾਵਾ ਤੁਹਾਡਾ ਜੇਕਰ CLB level, ਇਹ ਨਹੀਂ ਹੈਗਾ ਕਿ ਦੇਖੋ TR, ਆਪਾਂ ਆ ਜਾਂਦੇ ਹਾਂ TR 01 ਦੇ ਵਿੱਚ, ਇੱਥੋਂ ਡਿਸਾਈਡ ਹੋਣਾ ਹੈ TR 01 ਦਾ, ਮਤਲਬ ਹਰ ਇੱਕ TR ਦਾ ਵੱਖਰਾ ਵੱਖਰਾ ਪੁਆਇੰਟ ਸਿਸਟਮ ਹੋਏਗਾ। ਯਾਨੀ ਕਿ ਜੇਕਰ ਤੁਸੀਂ TR 23 ਦੇ ਵਿੱਚ ਆਉਂਦੇ ਹੋ ਤਾਂ ਤੁਹਾਡੇ ਕੋਲ CLB level 8 ਆ ਤਾਂ 25 ਪੁਆਇੰਟ ਕਲੇਮ ਕਰ ਸਕਦੇ ਹੋ, ਜੇ CLB level 6 ਆ ਤਾਂ 10 ਪੁਆਇੰਟ ਤੁਹਾਨੂੰ ਮਿਲਣੇ ਆ। ਤੇ ਜੇਕਰ ਤੁਸੀਂ ਜੇਕਰ ਤੁਸੀਂ CLB level 6 ਘੱਟੋ ਘੱਟ ਲਓਗੇ ਤਾਂ ਤੁਹਾਨੂੰ 10 ਪੁਆਇੰਟ ਤੁਸੀਂ ਕਲੇਮ ਕਰ ਸਕਦੇ ਹੋ। ਜੇਕਰ CLB level ਤੁਹਾਡੇ 5 ਹੈ ਤਾਂ ਤੁਹਾਨੂੰ 5 ਪੁਆਇੰਟ, ਮਤਲਬ CLB level 6 ਤੱਕ ਤੁਹਾਨੂੰ 10 ਪੁਆਇੰਟ ਮਿਲਣੇ ਆ ਤੇ CLB level 7 ਜਿਹੜੇ ਆ ਉਹਦੇ 20 ਪੁਆਇੰਟ ਹੋ ਜਾਣੇ ਆ ਤੇ ਉਦੋਂ ਬਾਅਦ 25 ਪੁਆਇੰਟ ਹੋ ਜਾਣੇ। ਯਾਨੀ ਕਿ ਇਹ ਤੁਸੀਂ ਜਾ ਕੇ ਕ੍ਰਾਸ ਚੈੱਕ ਕਰ ਸਕਦੇ ਹੋ। ਇੱਥੇ ਸਾਰਾ ਦਿੱਤਾ ਹੋਇਆ ਕਿ ਭਈ ਕਿੱਦਾਂ ਕਿੱਦਾਂ ਜਿਹੜਾ ਉਹ ਤੁਹਾਨੂੰ ਪੁਆਇੰਟ ਸਿਸਟਮ ਹੋਏਗਾ ਤੁਹਾਡਾ। ਆ ਮੈਮ ਦੁਬਾਰਾ ਲੈ ਲਓ ਇੱਥੋਂ। ਇਹਦੇ ਵਿੱਚ ਲੈਂਗੁਏਜ ਦੇ ਵੀ ਤੁਹਾਨੂੰ ਪੁਆਇੰਟ ਮਿਲਣੇ ਆ। ਹਰ ਇੱਕ CLB level ਲਿਖਿਆ ਹੋਇਆ ਤਾਂ ਉਹਦੇ ਕਿੰਨੇ ਪੁਆਇੰਟ ਲਿਸਟਡ ਨੇ, ਜਾ ਕੇ ਤੁਸੀਂ ਆਪਣੇ ਟੀਅਰ ਦੇ ਹਿਸਾਬ ਦੇ ਨਾਲ ਚੈੱਕ ਆਊਟ ਕਰ ਸਕਦੇ ਹੋ। ਉਸ ਤੋਂ ਬਾਅਦ ਜੇ ਆਪਾਂ ਆ ਜਾਂਦੇ ਹਾਂ ਐਜੂਕੇਸ਼ਨ ਤੇ, ਜੇਕਰ ਤੁਸੀਂ ਕੈਨੇਡੀਅਨ ਇੰਸਟੀਟਿਊਟ ਤੋਂ ਡਿਪਲੋਮਾ ਜਾਂ ਕੋਈ ਕੋਰਸ ਕੀਤਾ ਹੈ ਤਾਂ 25 ਮੈਕਸਿਮਮ ਜਿਹੜੇ ਉਹ 25 ਪੁਆਇੰਟ ਤੁਸੀਂ ਜਿਹੜੇ ਉਹ ਲੈ ਸਕਦੇ ਹੋ ਮਾਸਟਰ ਡਿਗਰੀ ਵਾਸਤੇ, ਤੇ ਕੋਈ ਡਿਪਲੋਮਾ ਕੀਤਾ ਹੋਇਆ ਤਾਂ ਉਹਦੇ 10 ਪੁਆਇੰਟ ਤੁਹਾਨੂੰ ਮਿਲਣੇ ਆ। ਬਾਕੀ ਤੁਸੀਂ ਜਾ ਕੇ ਇੱਥੋਂ ਚੈੱਕ ਆਊਟ ਕਰ ਸਕਦੇ ਹੋ। ਤੇ ਜਿਹੜਾ ਇੰਟੈਂਟ ਤੁਸੀਂ ਸ਼ੋਅ ਕਰਨਾ, ਉਹਦੇ ਤੁਹਾਨੂੰ 10 ਪੁਆਇੰਟ ਮਿਲਣੇ ਆ। ਤੇ ਜੇਕਰ ਤੁਸੀਂ ਪ੍ਰੀਵੀਅਸਲੀ ਇੱਥੇ ਕੰਮ ਕਰ ਰਹੇ ਹੋ, ਇਸ ਕਮਿਊਨਿਟੀ ਦੇ ਵਿੱਚ ਸਟੱਡੀ ਕੀਤੀ ਹੈ, ਤਾਂ ਉਹਦੇ ਤੁਹਾਨੂੰ ਮੈਕਸਿਮਮ 6 ਪੁਆਇੰਟ ਮਿਲ ਸਕਦੇ ਆ। ਇਹ ਚੀਜ਼ਾਂ ਤੁਸੀਂ ਜਾ ਕੇ ਜਿਹੜੀਆਂ ਉਹ ਚੈੱਕ ਆਊਟ ਕਰ ਸਕਦੇ ਹੋ। ਮੈਕਸਿਮਮ 125 ਪੁਆਇੰਟ ਹੁੰਦੇ ਆ ਤੇ ਇਹਦੇ ਵਿੱਚੋਂ ਤੁਸੀਂ 50 ਪੁਆਇੰਟ ਲੈਣੇ ਆ ਤਾਂ ਹੀ ਤੁਸੀਂ ਪੂਲ ਦੇ ਵਿੱਚ ਜਾ ਸਕਦੇ ਹੈਗੇ ਹੋ, ਮਿਨੀਮਮ ਕੱਟ ਆਫ ਜਿਹੜਾ ਉਹਨੂੰ ਕਲੀਅਰ ਕਰ ਸਕਦੇ ਹੈਗੇ ਹੋ।
ਫਿਰ ਵੀ ਤੁਹਾਡੀ ਇਸ ਪ੍ਰੋਗਰਾਮ ਨੂੰ ਲੈ ਕੇ ਜੇਕਰ ਕੋਈ ਕਨਫਿਊਜ਼ਨ ਆ ਤਾਂ ਤੁਸੀਂ ਸਾਨੂੰ WhatsApp ਦੇ ਉੱਤੇ ਅਪਾਇੰਟਮੈਂਟ ਲੈ ਕੇ ਅਪਰੋਚ ਕਰ ਸਕਦੇ ਹੋ, ਜਿੱਥੇ ਅਸੀਂ ਤੁਹਾਡੇ ਨਾਲ ਤੁਹਾਡੀ ਪ੍ਰੋਫਾਈਲ ਡਿਸਕਸ ਕਰਾਂਗੇ ਤੇ ਕੋਸ਼ਿਸ਼ ਕਰਾਂਗਾ ਤੁਹਾਡਾ ਹਰ ਸਵਾਲ ਦਾ ਜਵਾਬ ਦਿੱਤਾ ਜਾਵੇ। ਉਮੀਦ ਕਰਦਾ ਵਲੌਗ ਪਸੰਦ ਆਇਆ ਹੋਵੇਗਾ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਤੁਹਾਡਾ ਆਪਣਾ ਇੰਡੀਪੈਂਡੈਂਟ ਪਲੇਟਫਾਰਮ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ, ਕੋਈ ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕਿ ਤੁਸੀਂ SOP help ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰਕੇ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।